ਤੇ ਸਾਡੀ ਅਨਮੋਲ ਗਗਨ ਮਾਨ ਕੋਲ ਬੇਨਤੀ ਹੈ ਕਿ ਤੁਹਾਡਾ ਨਾਮ ਵਰਤ ਕੇ ਇੱਥੇ ਸਾਨੂੰ ਤੰਗ ਕਰ ਰਹੇ ਆ। ਇੱਕ ਪਾਸੇ ਤਾਂ ਮੈਡਮ ਨਜਾਇਜ਼ ਕਬਜ਼ੇ ਛੁਡਾਉਂਦੀ ਫਿਰਦੀ ਹੈ ਤੇ ਇੱਕ ਪਾਸੇ ਉਹ ਉਹਨਾਂ ਦੇ ਨਾਂ ਤੇ ਉਰੇ ਕਬਜ਼ੇ ਹੋ ਰਹੇ ਆ। ਵੀ ਉਰੇ ਕਬਜ਼ੇ ਕਿਵੇਂ ਕਰ ਰਹੇ ਆ ਲੋਕ ਆ ਕੇ, ਤੁਹਾਡਾ ਨਾਂ ਕਿਵੇਂ ਵਰਤ ਰਹੇ ਆ?
ਮੈਡਮ ਅੰਦਰ ਆਈ ਤੀ, ਮੈਡਮ ਨੇ ਸਾਡੇ ਨਾਲ ਬੜੇ ਵਾਅਦੇ ਕਰੇ ਤੇ ਵੀ ਤੁਸੀਂ ਇਸ ਇਲਾਕੇ ਦੇ ਸਾਨੂੰ ਜਿਤਾਓ, ਵੋਟਾਂ ਪਾਓ। ਜਦ ਜਿੱਤੀ ਆ ਉਸ ਤੋਂ ਬਾਅਦ ਨਹੀਂ ਮੈਡਮ ਆਈ।
ਇਹ ਮੰਦਿਰ ਹੈ ਜੀ ਆਪਣਾ ਬਾਬਾ ਬਾਲਕ ਨਾਥ ਜੀ ਦਾ।
ਕਿੱਥੇ ਜੀ?
ਇਹ ਬੜੀ ਕਰੋੜ ਤੋਂ ਅੱਗੇ ਟਾਂਡਾ ਟਾਂਡੀ ਕੋਲ ਤੇ ਨਾਡਾ ਪਿੰਡ ਦੇ ਵਿੱਚ ਜ਼ਮੀਨ ਪੈਂਦੀ ਹੈ ਇਹ।
ਅੱਛਾ ਜੀ। ਕਿਹੜਾ ਜ਼ਿਲ੍ਹਾ ਪੈਂਦਾ ਇਹ?
ਇਹ ਮੋਹਾਲੀ ਜ਼ਿਲ੍ਹਾ ਪੈਂਦਾ ਜੀ, ਹਲਕਾ ਖਰੜ ਪੈ ਰਿਹਾ ਜੀ।
ਅੱਛਾ, ਹਲਕਾ ਖਰੜ ਜੀ। ਠੀਕ ਹੈ।
ਤੇ ਇੱਥੇ ਸਾਡਾ ਮੰਦਿਰ ਬਾਬਾ ਬਾਲਕ ਨਾਥ ਜੀ ਦਾ ਪ੍ਰਾਚੀਨ ਮੰਦਿਰ ਹੈ ਤੇ ਇੱਥੇ ਕਈ ਲੋਕ ਆ ਕੇ ਨਾ ਸਾਨੂੰ ਤੰਗ ਕਰ ਰਹੇ ਆ, ਕਬਜ਼ੇ ਕਰ ਰਹੇ ਆ।
ਹੂੰ।
ਇਹ ਪ੍ਰਾਚੀਨ ਮੰਦਿਰ ਲੋਕਾਂ ਨੇ ਨਾ ਜ਼ਮੀਨ ਦਿੱਤੀ ਹੋਈ ਹੈ ਬਾਬਾ ਜੀ ਦੇ ਵਾਸਤੇ।
ਅੱਛਾ ਜੀ।
ਤੇ ਸਾਡੇ ਭਗਤ ਜੀ ਹੈ, ਉਹਨਾਂ ਨੂੰ ਆ ਕੇ ਧਮਕੀਆਂ ਦਿੰਦੇ ਆ ਤੇ ਉਹਨਾਂ ਨਾਲ ਬਹੁਤ ਗਲਤ ਬੋਲਦੇ ਆ।
ਹੂੰ।
ਤੇ ਉਹ ਸਾਨੂੰ ਜਿੱਥੇ ਤੱਕ ਪਤਾ ਲੱਗ ਰਿਹਾ ਕਿ ਸਾਨੂੰ ਕਿਸੇ ਤੋਂ ਪਤਾ ਲੱਗਿਆ ਵੀ ਇਹ ਨਾ ਮੈਡਮ ਅਨਮੋਲ ਗਗਨ ਮਾਨ ਉਹਨਾਂ ਦਾ ਨਾਂ ਲੈ ਲੈ ਕੇ ਇੱਥੇ ਕਬਜ਼ੇ ਕਰਨ ਨੂੰ ਫਿਰ ਰਹੇ ਆ।
ਹੂੰ। ਐਮਐਲਏ ਜਿਹੜੇ ਉਹਨਾਂ ਦੇ?
ਹਾਂਜੀ, L M L M L A Kharar ਦੀ ਹੈ ਤੇ ਉਹਨਾਂ ਦਾ ਇੱਥੇ ਨਾਂ ਵਰਤ ਕੇ ਤੇ ਕਬਜ਼ੇ ਕਰ ਰਹੇ ਆ, ਜੋ ਕਿ ਇਹ ਜ਼ਮੀਨ ਪਿੰਡ ਵਾਲਿਆਂ ਨੇ ਬਾਬਾ ਮੰਦਿਰ ਨੂੰ ਦਿੱਤੀ ਹੋਈ ਹੈ।
ਹਾਂਜੀ। ਹੂੰ। ਅੱਛਾ ਜੀ।
ਤੇ ਆ ਕੇ ਅਸੀਂ ਇੱਥੇ ਕਬਜ਼ੇ ਕਰ ਰਹੇ ਆ, ਪਿੱਲਰ ਲਾ ਰਹੇ ਆ ਤੇ ਅਸੀਂ ਇਹਨਾਂ ਤੋਂ ਬਹੁਤ ਤੰਗ ਆ।
ਹੂੰ। ਹੂੰ।
ਤੇ ਅਸੀਂ ਬ- ਹਰ ਰੋਜ਼ ਕਿਰਾਏ ਬ- ਬੇਨਤੀ ਕਰਦੇ ਵੀ ਸਾਨੂੰ ਇਹਨਾਂ ਤੋਂ ਛੁਟਾ ਛੁਟਾਇਆ ਜਾਵੇ।
ਹੂੰ। ਇਹ ਕਿਹੜੇ ਪਿੰਡ ਦੀ ਜ਼ਮੀਨ ਹੈ ਜੀ ਇਹ?
ਇਹ ਪਿੰਡ ਨਾਡੇ ਦੀ ਪੈ ਜਾਂਦੀ ਹੈ ਜੀ, ਪਰ ਨਾਡ ਹਾਂਜੀ।
ਅੱਛਾ, ਨਾਡੇ ਪਿੰਡ ਦੀ। ਜਿਹੜੀ ਸਾਡੇ ਧਿਆਨ ਚ ਲਿਆਇਓ।
ਹਾਂ, ਪੁਲਿਸ ਰਿਪੋਰਟ ਹੋਈ ਹੈ ਜੀ, ਉਹ ਪਾਰਟੀ ਨੇ ਸਾਡੇ ਖਿਲਾਫ ਧੱਕੇ ਨਾਲ ਹੀ ਪੁਲਿਸ ਰਿਪੋਰਟ ਕਰਤੀ ਜੀ ਇਹ ਸਾਨੂੰ। ਤੇ ਅਸੀਂ ਵੀ ਇੱਕ ਥਾਣੇ ਜਾ ਕੇ ਆਏ ਹਾਂ, ਉੱਥੇ H S O H S O ਸਾਹਿਬ ਆ ਕੇ ਗਏ ਆ, ਉਹਨਾਂ ਨੇ ਮੌਕਾ ਦੇਖਿਆ ਤੇ ਉਹ ਕਹਿੰਦੇ ਵੀ ਤੁਹਾਡਾ ਪੱਖ ਸਹੀ ਹੈ, ਤੁਸੀਂ ਆਪਣੇ ਵੱਲੋਂ ਸਹੀ ਹੈ। ਤੇ ਅਸੀਂ ਕੀ ਚਾਹੁੰਦੇ ਹਾਂ ਵੀ ਇਹ ਸਾਡੀ ਬੇਨਤੀ ਸੁਣੀ ਜਾਵੇ ਤੇ ਸਾਡੀ ਅਨਮੋਲ ਗਗਨ ਮਾਨ ਕੋਲ ਬੇਨਤੀ ਹੈ ਵੀ ਤੁਹਾਡਾ ਨਾਮ ਵਰਤ ਕੇ ਇੱਥੇ ਸਾਨੂੰ ਤੰਗ ਕਰ ਰਹੇ ਆ। ਕਿਤੇ ਬ- ਦੇਖੋ ਤੁਸੀਂ ਆ ਕੇ ਸਾਡੀ ਸੂਹ ਲਓ, ਅਸੀਂ ਵੀ ਤੁਹਾਨੂੰ ਵੋਟਾਂ ਪਾਈਆਂ, ਠੀਕ ਹੈ ਜੀ, ਅਸੀਂ ਕਿਹੜੇ ਬਾਹਰ ਦੇ ਆ। ਤੁਸੀਂ ਇੱਥੇ ਮੰਦਿਰ 'ਚ ਆ ਕੇ ਗਏ ਹੋ, ਮੰਦਿਰ 'ਚ ਤੁਸੀਂ ਐਮ ਐਲ ਏ ਜਦ ਬਣਨਾ ਸੀਗਾ ਇੱਥੇ ਆ ਕੇ ਗਏ ਹੋ, ਤੁਸੀਂ ਆਪ ਸਾਡੇ ਨਾਲ ਵਾਅਦਾ ਕਰਿਆ ਵੀ ਅਸੀਂ ਤੁਹਾਨੂੰ ਰਸਤਾ ਦਿਵਾਵਾਂਗੇ।
ਹੂੰ।
ਤੁਸੀਂ ਚਲੋ ਉਹ ਵਾਅਦਾ ਤਾਂ ਪੂਰਾ ਨਹੀਂ ਕਰਿਆ ਤੇ ਉਲਟੇ ਤੁਹਾਡਾ ਨਾਂ ਲੈ ਲੈ ਕੇ ਬੰਦੇ ਸਾਨੂੰ ਤੰਗ ਕਰ ਰਹੇ ਆ।
ਹੂੰ। ਕਿੰਨੀ ਕੁ ਜ਼ਮੀਨ ਤੇ ਹੁਣ ਨਜਾਇਜ਼ ਕਬਜ਼ਾ ਕਰਨ ਫਿਰਦੇ ਜੀ?
ਇਹ ਕਾਫੀ ਜ਼ਮੀਨ ਹੈ ਜੀ ਇੱਧਰ ਆਹ ਕਾਫੀ ਜ਼ਮੀਨ ਹੈ,
ਅੱਛਾ ਜੀ।
ਦਸ ਬਾਰਾਂ ਕਿੱਲੇ,
ਕਬਜ਼ੇ ਕਰ ਰਹੇ ਆ, ਮੰਦਿਰ ਦੀ ਜਗ੍ਹਾ ਸਾਰੀ ਜੀ।
ਅੱਛਾ ਜੀ।
ਦਸ ਬਾਰਾਂ ਕਿੱਲੇ ਜ਼ਮੀਨ ਹੈ।
ਬਸ ਦਸ ਬਾਰਾਂ ਕਿੱਲੇ ਜ਼ਮੀਨ ਹੈ।
ਹੂੰ।
ਇਹ ਅਸੀਂ ਹੁਣ ਗੇਟ ਲਾਇਆ ਉਰੇ, ਇਹਨੂੰ ਵੀ ਤੋੜਨ ਨੂੰ ਫਿਰ ਰਹੇ ਆ ਜੀ।
ਹੂੰ। ਅੱਛਾ, ਇਹ ਗੇਟ ਤੁਸੀਂ ਲਾਇਆ ਜੀ?
ਹਾਂਜੀ, ਇਹ ਗੇਟ ਅਸੀਂ ਲਾਇਆ ਜੀ।
ਜਿਹੜੀ ਉੱਪਰ ਉੱਪਰ ਵਾਲੀ ਜ਼ਮੀਨ ਹੈ ਜੀ, ਗੇਟ ਤੋਂ ਉੱਪਰ ਵਾਲੀ ਸਾਰੀ ਮੰਦਿਰ ਦੀ ਹੈ?
ਇਹ ਸਾਰੀ ਮੰਦਿਰ ਦੀ ਹੈ ਜੀ, ਇਹ ਸਾਰੀ ਮੰਦਿਰ ਦੀ ਹੈ।
ਅੱਛਾ ਜੀ।
ਇਹ 'ਚ ਨਾ ਭਗਤ ਜੀ ਦਾ ਕੁਛ ਹੈ, ਨਾ ਮੇਰਾ ਕੁਛ ਹੈ, ਇਹ ਸਿਰਫ ਮੰਦਿਰ ਦਾ।
ਹੂੰ।
ਅੱਛਾ ਜੀ।
ਜੇ ਲੋਕਾਂ ਨੂੰ ਹੋਵੇ ਨਾ ਵੀ ਅਸੀਂ ਬੇ- ਕੁਛ ਕਬਜ਼ਾ ਕਰਨਾ।
ਇਹ ਮੰਦਿਰ ਨੂੰ ਜਿਹੜੀ ਪਿੰਡ ਵਾਲਿਆਂ ਨੇ ਦਿੱਤੀ ਹੈ ਜ਼ਮੀਨ ਕਿ ਨਾਡੇ ਵਾਲਿਆਂ ਨੇ?
ਇਹ ਪਿੰਡ ਵਾਲਿਆਂ ਨੂੰ ਦਿੱਤੀ ਹੈ। ਹਾਂਜੀ ਹਾਂਜੀ, ਸਹਿਮਤੀ ਨਾਲ ਹੀ ਦਿੱਤੀ ਹੋਈ ਹੈ ਜੀ, ਸਹਿਮਤੀ ਨਾਲ ਦਿੱਤੀ ਹੈ ਜੀ।
ਸਹਿਮਤੀ ਦਾ ਕੋਈ ਇਸ ਤਰੀਕੇ ਨਾਲ ਲੈ ਸਹਿਮਤੀ ਦਿੱਤੀ ਸਾਰਿਆਂ ਨੇ। ਇਹ ਕਿੰਨਾ ਕੁ ਪੁਰਾਣਾ ਮੰਦਿਰ ਹੈ ਜੀ?
ਇਹ ਪ੍ਰਾਚੀਨ ਮੰਦਿਰ ਹੈ ਜੀ, ਕਾਫੀ ਪੁਰਾਣਾ ਮੰਦਿਰ ਹੈ।
ਅੱਛਾ ਜੀ।
ਹਾਂ, ਸਾਡੇ ਸਿਆਣੇ ਦੱਸਦੇ ਆ ਜੀ।
ਕਿੰਨੀਆਂ ਕੁ ਸੰਗਤਾਂ ਇੱਥੇ ਪਹੁੰਚਦੀਆਂ ਨੇ ਕੋਈ ਮੇਲਾ ਵਗੈਰਾ?
ਕਾਫੀ ਸੰਗਤ ਆਉਂਦੀ ਹੈ ਜੀ, ਕਾਫੀ ਭਾਰੀ ਮੇਲੇ ਭਰਦੇ ਜੀ ਇੱਥੇ।
ਹੂੰ।
ਹਰ ਸਾਲ 'ਚ ਦੋ ਤਿੰਨ ਮੇਲੇ ਭਰੇ ਜਾਂਦੇ ਆ ਤੇ ਹਰ ਸੰਡੇ ਨੂੰ ਆ ਕੇ ਸੰਗਤ ਆਉਂਦੀ ਹੈ, ਦੂਰੋਂ ਦੂਰੋਂ ਸੰਗਤ ਆਉਂਦੀ ਹੈ। ਹਿਮਾਚਲ ਤੋਂ ਆਉਂਦੀ ਹੈ ਜੀ ਸੰਗਤ, ਹਰਿਆਣੇ ਤੋਂ ਆਉਂਦੀ ਹੈ ਜੀ, ਬਹੁਤ Punjab 'ਚੋਂ ਬਹੁਤ ਦੂਰ ਦੂਰੋਂ ਸੰਗਤ ਆਉਂਦੀ ਹੈ।
ਅੱਛਾ, ਇਹਦੇ ਬਾਰੇ ਐਮਐਲਏ ਨੂੰ ਤੁਸੀਂ ਕੋਈ ਲੈਟਰ ਲਿਖਿਆ, ਕੋਈ ਦੱਸਿਆ ਉਹਨਾਂ ਨੂੰ ਜਾ ਕੇ ਭਾਈ ਤੁਹਾਡਾ ਨਾਮ ਵਰਤੇ ਜਾ ਰਹੇ ਨਜਾਇਜ਼ ਕਬਜ਼ੇ ਹੋ ਰਹੇ?
ਨਹੀਂ, ਹਜੇ ਮੈਡਮ ਨੂੰ ਅਸੀਂ ਮਿਲੇ ਨਹੀਂ ਹੈ, ਪਰ ਮੈਡਮ ਜੀ ਨੂੰ ਜ਼ਰੂਰ ਮਿਲਾਂਗੇ, ਉਹਨਾਂ ਨੂੰ ਦੱਸਾਂਗੇ ਵੀ ਸਾਡੇ ਨਾਲ ਇਸ ਤਰ੍ਹਾਂ ਹੋ ਰਿਹਾ ਤੇ ਤੁਸੀਂ ਆ ਕੇ ਸਾਡੀ ਸੂਹ ਲਓ, ਸਾਨੂੰ ਦੇਖੋ, ਅਸੀਂ ਵੀ ਤੁਹਾਡੇ ਵੋਟਾਂ ਪਾਈਆਂ, ਤੁਹਾਡੇ ਨਾਲ ਖੜੇ ਆ।
ਹਾਂ। ਹੂੰ। ਹੂੰ। ਹਾਂਜੀ।
ਇੱਕ ਪਾਸੇ ਤਾਂ ਮੈਡਮ ਨਜਾਇਜ਼ ਕਬਜ਼ੇ ਛਡਾਉਂਦੀ ਫਿਰਦੀ ਹੈ, ਅਸੀਂ ਉਹਨਾਂ ਦੀ ਵੀਡੀਓ ਦੇਖਦੇ ਹਾਂ ਫੇਸਬੁੱਕਾਂ 'ਚ, ਅਸੀਂ ਵੀ ਉਹਨਾਂ ਨਾਲ ਜੁੜੇ ਹੋਏ ਹਾਂ, ਤੇ ਇੱਕ ਪਾਸੇ ਉਹ ਉਹਨਾਂ ਦੇ ਨਾਂ ਤੇ ਉਰੇ ਕਬਜ਼ੇ ਹੋ ਰਹੇ ਆ।
ਹੂੰ।
ਉਹ ਆ ਕੇ ਉਰੇ ਦੇਖਣ, ਸਾਡੀ ਸੂਹ ਲੈਣ ਵੀ ਉਰੇ ਕਬਜ਼ੇ ਕਿਵੇਂ ਕਰ ਰਹੇ ਆ ਲੋਕ ਆ ਕੇ, ਤੁਹਾਡਾ ਨਾਂ ਕਿਵੇਂ ਵਰਤ ਰਹੇ ਆ। ਉਹ ਤਾਂ ਦੇਖਣ ਆ ਕੇ, ਸਾਡੀ ਬੇਨਤੀ ਹੈ ਉਰੇ ਆਉਣ, ਆ ਕੇ ਸਾਡੀ ਸੂਹ ਲੈਣ, ਸਾਡੇ ਨਾਲ ਗੱਲਬਾਤ ਕਰਨ।
ਕੋਈ ਉਹਨਾਂ ਦੀ ਪਾਰਟੀ ਦੇ ਬੰਦੇ ਵੀ ਆਏ ਸੀ ਇੱਥੇ ਜਾਂ ਫਿਰ ਤੁਹਾਨੂੰ ਵੈਸੇ ਹੀ ਪਤਾ ਲੱਗਿਆ ਜੀ?
ਨਹੀਂ, ਸਾਨੂੰ ਪਤਾ ਲੱਗਿਆ ਜੀ, ਹਾਂ ਵੀ ਉਹ ਉਹਨਾਂ ਦੇ ਬੰਦੇ ਆ, ਤੇ ਉਹਨਾਂ ਦੇ ਸਾਨੂੰ ਕਿਸੇ ਨੇ ਦੱਸਿਆ ਵੀ ਉਹਨਾਂ ਦੇ ਬੰਦੇ ਆ।
ਅੱਛਾ ਜੀ। ਅੱਛਾ ਜੀ। ਕੋਈ ਵੀਡੀਓ ਵਗੈਰਾ ਤਾਂ ਨਹੀਂ ਤੁਹਾਡੇ ਕੋਲ ਉਹਨਾਂ ਬੰਦਿਆਂ ਦੀ ਇੱਥੇ ਆਏ ਹੋਏ?
ਨਹੀਂ, ਉਹਨਾਂ ਦੀ ਵੀਡੀਓ ਨਹੀਂ ਹੈ, ਪਰ ਉਹ ਪਿੱਲਰ ਲਾ ਕੇ ਗਏ ਆ ਜੀ, ਪਿੱਲਰ ਲਾ ਕੇ ਗਏ ਉਰੇ।
ਪਿੱਲਰ ਲਾ ਕੇ।
ਇਹ ਜੀ ਕਾਫੀ ਸਮੇਂ ਤੇ ਇਸ ਮੰਦਰ ਕਾ ਰਸਤੇ ਕੀ ਬੜੀ ਦਿੱਕਤ ਥੀ, ਬੜੀ ਪ੍ਰੋਬਲਮ ਸਾਨੂੰ ਆਈ ਤੇ ਆਪਾਂ ਸੰਧੂ ਸਾਹਿਬ ਕੋਲ ਗਏ, ਉਹਨਾਂ ਨੇ ਰਿਕੁਐਸਟ ਕਰੀ ਤੇ ਉਹਨਾਂ ਨੇ ਸਾਡੀ ਰਿਕੁਐਸਟ ਸੁਣੀ, ਥਾਣੇ ਦੇ ਵਿੱਚ ਸਾਨੂੰ ਉਹਨਾਂ ਨੇ ਰਸਤਾ ਲਾਤਾ ਮੰਦਰ ਦਾ।
ਹੂੰ। ਹਾਂਜੀ। ਹਾਂਜੀ।
ਤੇ ਅਸੀਂ ਬੜਾ ਚਲੋ ਖੁਸ਼ੀ ਹੋਈ ਸਾਨੂੰ ਵੀ ਚਲੋ ਸਾਡੇ ਮੰਦਰ ਦਾ, ਬਾਬਾ ਜੀ ਦਾ ਪ੍ਰਾਚੀਨ ਮੰਦਰ ਹੈ ਹਰਪੋਲੇ ਮੰਦਰ, ਵੀ ਇਹਦਾ ਰਸਤਾ ਲੱਗ ਗਿਆ, ਸਾਡਾ ਸੋਲੂਸ਼ਨ ਹੋ ਗਿਆ।
ਹੂੰ। ਹਾਂਜੀ। ਹਾਂਜੀ।
ਕੁਝ ਸਮੇਂ ਬਾਅਦ ਐਸੀ ਦਿੱਕਤਾਂ ਇੱਥੇ ਖੜੀ ਹੋ ਗਈਆਂ, ਇੱਥੇ ਨਜਾਇਜ਼ ਕਬਜ਼ੇ ਹੋਣ ਲੱਗ ਗਏ।
ਹੂੰ।
ਜਿਹੜੇ ਬੰਦੇ ਕਬਜ਼ੇ ਕਰ ਰਹੇ ਆ, ਆਪਾਂ ਉਹਨਾਂ ਦਾ ਨਾਮ ਤਾਂ ਨਹੀਂ ਲੈਂਦੇ, ਪਰ ਜੇ ਸਾਨੂੰ ਟੌਰਚਰ ਕਰੋਗੇ ਤਾਂ ਅਸੀਂ ਉਹਨਾਂ ਦਾ ਨਾਮ ਵੀ ਲਵਾਂਗੇ।
ਹੂੰ। ਹੂੰ।
ਤੇ ਸਾਡੀ ਬੇਨਤੀ ਇਹ ਹੈ ਵੀ ਦੇਖੋ ਜੀ, ਬਾਬਾ ਜੀ ਕੀ ਜ਼ਮੀਨ ਆ, ਬਾਬਾ ਜੀ ਕੀ ਰਹਿਣੀ ਆ, ਅਸੀਂ ਤਾਂ ਇੱਥੇ ਸੇਵਾ ਕਰ ਰਹੇ ਹਾਂ।
ਹੂੰ। ਹਾਂਜੀ।
ਸਾਡੇ ਦੇ ਬਾਅਦ ਪਤਾ ਨਹੀਂ ਕਿਹਨਾਂ ਨੇ ਸੇਵਾ ਕਰਨੀ, ਕਿਹਨਾਂ ਨੇ ਨਹੀਂ ਕਰਨੀ।
ਹੂੰ।
ਇਹ ਬਾਬਾ ਜੀ ਕੀ ਜ਼ਮੀਨ ਹੈ। ਕੁਛ ਜ਼ਿਮੀਂਦਾਰ ਬੰਦੇ ਆ, ਸੇਵਾਦਾਰ, ਆਪਣੇ ਬਾਬਾ ਜੀ ਕੇ ਮੰਦਰ ਵਾਸਤੇ ਦਾਨ ਦਿੱਤੀ ਉਹਨਾਂ ਨੇ ਜ਼ਮੀਨ, ਤੇ ਅਸੀਂ ਜਿਹੜੀ ਦਾਨ ਹੋਈ ਵੀ ਜ਼ਮੀਨ ਆ, ਅਸੀਂ ਦਾਨ ਵਾਂਗੂ ਹੀ ਰੱਖਣੀ ਹੈ ਤੇ ਬਾਬਾ ਜੀ ਕੇ ਕੰਮ ਆਣੀ ਹੈ।
ਹਾਂਜੀ। ਹੂੰ।
ਆਣੇ ਵਾਲੇ ਟਾਈਮ ਕੇ ਵਿੱਚ ਹੁਣ ਦਸ ਹਜ਼ਾਰ ਸੰਗਤ ਹੋ ਜਾਂਦੀ ਹੈ, ਜਿਹੜਾ ਸਾਲਾਨਾ ਮੇਲਾ ਹੁੰਦਾ ਬਾਬਾ ਜੀ ਦਾ ਜਨਵਰੀ ਮਹੀਨੇ ਤੇ, ਤੇ ਉਹਦੀ ਪਾਰਕਿੰਗ ਹੈ ਇਹ ਮੰਦਰ ਦੀ, ਇੱਥੇ ਗੱਡੀਆਂ ਖੜ੍ਹਦੀਆਂ।
ਹੂੰ ਹੂੰ। ਹਾਂਜੀ।
ਚਲੋ ਸਾਨੂੰ ਪਹਿਲਾਂ ਤਾਂ ਦਿੱਕਤ ਸੀ ਵੀ ਰਸਤੇ 'ਤੇ ਗੱਡੀਆਂ ਖੜ੍ਹਦੀਆਂ, ਲੋਕੀ ਸ਼ੀਸ਼ੇ ਭੰਨ ਜਾਂਦੇ, ਕਦੀ ਕੋਈ ਕੁਛ ਕਰ ਜਾਂਦੇ, ਚੋਰੀ ਕਰ ਲੈਣੀ ਮੋਟਰਸਾਈਕਲਾਂ ਦੀ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਸਾਡੀ ਚਲੋ ਮੰਦਰ ਕੀ ਜ਼ਮੀਨ ਆ, ਆਪਾਂ ਥੋੜ੍ਹੀ ਬਹੁਤੀ ਜਿੱਦਾਂ ਵੀ ਹੈ ਝਾੜ ਝੂੜ ਸਾਫ਼ ਕਰਕੇ ਇੱਥੇ ਗੱਡੀਆਂ ਗੁੱਡੀਆਂ ਖੜ੍ਹਾਉਣੇ ਵਾਸਤੇ ਜਗ੍ਹਾ ਸਾਡੀ ਕਰੀ ਵੀ ਹੈ।
ਹੂੰ ਹੂੰ। ਹੂੰ।
ਹੁਣ ਇਸ 'ਤੇ ਨਜਾਇਜ਼ ਕਬਜ਼ੇ ਹੋ ਰਹੇ ਆ ਜੀ, ਅਸੀਂ ਬੜੇ ਪਰੇਸ਼ਾਨ ਹੈ।
ਹੂੰ।
ਸਾਨੂੰ ਬੜੀ ਧਮਕੀਆਂ ਵੀ ਆਉਂਦੀਆਂ ਵੀ ਤੁਹਾਨੂੰ ਮੰਦਰ 'ਤੇ ਨਹੀਂ ਰਹਿਣ ਦੇਣਾ, ਤੁਹਾਡੇ ਨਾਲ ਇੱਦਾਂ ਕਰ ਦੇਣਾ।
ਅੱਛਾ ਜੀ। ਹੂੰ।
ਕਿਆ ਤੁਹਾਡਾ ਕਿੱਥੇ ਅਸੀਂ ਕਿਸੇ ਬੰਦੇ ਤੇ ਕੁਛ ਕਰਾ ਦੇਣਾ, ਮਤਲਬ ਸੁਸਾਈਡ ਕਰ ਦੇਣਾ, ਖਤਰਾ ਵੀ ਹੈ।
ਖਤਰਾ ਹੈ ਤੁਹਾਨੂੰ, ਖਤਰਾ ਹੈ ਉਹਨਾਂ ਤੋਂ?
ਖਤਰਾ ਜੀ, ਖਤਰਾ।
ਹੂੰ
ਤੇ ਇਸ ਲਈ ਅਸੀਂ ਬੇਨਤੀ ਕਰਦੇ ਮੈਡਮ ਨੂੰ, ਮੈਡਮ ਮੰਦਰ ਆਈ ਤੀ, ਮੈਡਮ ਨੇ ਸਾਡੇ ਗੱਲ ਬੜੇ ਵਾਅਦੇ ਕਰੇ ਤੇ ਵੀ ਤੁਸੀਂ ਇਸ ਇਲਾਕੇ ਦੇ ਸਾਨੂੰ ਜਿਤਾਓ, ਵੋਟਾਂ ਪਾਓ, ਵੀ ਅਸੀਂ ਤੁਹਾਡਾ ਮੰਦਰ ਦਾ ਰਸਤਾ ਵੀ ਲਵਾਉਂਗੇ ਤੇ ਇਹਨੂੰ ਰੋਡ ਨੂੰ ਪੱਕਾ ਵੀ ਕਰਾਉਂਗੇ।
ਹੂੰ ਹੂੰ ਹਾਂਜੀ ਹੂੰ
ਤੇ ਮੈਡਮ ਜਦ ਜਿੱਤੀ ਆ ਉਸ ਤੋਂ ਬਾਅਦ ਨਹੀਂ ਮੈਡਮ ਆਈ।
ਹਾਂ।
ਅਸੀਂ ਮੈਡਮ ਕੋਲ ਕਈ ਦਫਾ ਜਾ ਕੇ ਆਈ, ਮੈਡਮ ਜੀ ਤੁਸੀਂ ਅਸੀਂ ਤੁਹਾਡਾ ਵਾਅਦਾ ਪੂਰਾ ਕਰਿਆ, ਤੁਸੀਂ ਸਾਡੇ ਮੰਦਰ ਵਾਸਤੇ ਇੱਕ ਰਿਕੁਐਸਟ ਕਰੀ ਤੀ ਵੀ ਚਲੋ ਇਸ ਟਾਈਮ ਅਸੀਂ ਕੋ ਸਾਡੇ ਕੋਲ ਕੋਈ ਪਾਵਰ ਨਹੀਂ ਹੈ, ਜਿਸ ਟਾਈਮ ਕੋਈ ਪਾਵਰ ਹੋਊਗੀ ਅਸੀਂ ਤੁਹਾਡਾ ਸਾਥ ਦਊਂਗੇ ਮੰਦਰ।
ਪਰ ਹੁਣ ਦੱਸਿਆ ਜਾ ਰਿਹਾ, ਪ੍ਰਧਾਨ ਨੇ ਦੱਸਿਆ ਕਿ ਐਮਐਲਏ ਸਾਹਿਬ ਦਾ ਨਾਮ ਹੀ ਵਰਤੇ ਜਾ ਰਿਹਾ ਇੱਥੇ ਕਬਜ਼ਾ ਕਰਨ ਲਈ।
ਬਿਲਕੁਲ ਸੱਚ ਗੱਲ ਹੈ ਜੀ, ਇਹ ਮੈਡਮ ਦਾ ਨਾਮ ਲੈ ਕੇ ਨਜਾਇਜ਼ ਕਬਜ਼ੇ ਕਰ ਰਹੇ ਹੈ।
ਹੂੰ
ਇਹ ਜ਼ਮੀਨ ਜ਼ਿਮੀਂਦਾਰਾਂ ਨੇ ਦੇਈ ਵੀ ਆ, ਨਾਡੇ ਕੇ ਸੇਵਾਦਾਰ ਹੈ, ਉਹਨਾਂ ਨੇ ਬਾਬਾ ਜੀ ਕੇ ਮੰਦਰ ਨੂੰ ਦੇਈ ਹੈ।
ਅੱਛਾ ਜੀ।
ਉਹ ਸੇਵਾਦਾਰ ਵੀ ਵਿੱਚੇ ਆ ਜਿਹਨਾਂ ਨੇ ਜ਼ਮੀਨ ਦਿੱਤੀ ਹੈ ਬਾਬਾ ਜੀ ਨੂੰ।
ਹੂੰ
ਤੇ ਹੁਣ ਜਿਹੜੀ ਦਾਨ ਦੀ ਵੀ ਜ਼ਮੀਨ ਆ ਤਾਂ ਬਾਬਾ ਜੀ ਕੀ ਜ਼ਮੀਨ ਹੋਈ ਨਾ, ਕਿਸੇ ਦਾ ਹੱਕ ਨਹੀਂ ਨਾ ਹੈ ਉਹਦੇ ਉੱਪਰ।
ਹਾਂਜੀ। ਇਹ ਫਿਰ ਟੱਕਰ ਤੁਹਾਡੇ ਨਾਲ ਲੈ ਰਹੇ ਕਿ ਬਾਬੇ ਨਾਲ ਲੈ ਰਹੇ?
ਇਹ ਟੱਕਰ ਬਾਬਾ ਜੀ ਗੱਲ ਵੀ ਲੈ ਰਹੇ ਆ, ਇਹ ਸਾਨੂੰ ਵੀ ਵਿੱਚੇ ਚੈਲੰਜ ਕਰ ਰਹੇ ਆ।
ਸਾਨੂੰ ਧਮਕੀਆਂ ਦੇ ਰਹੇ
ਹੂੰ
ਇਹ ਸਾਨੂੰ ਕਹਿੰਦੇ ਆ ਵੀ ਤੁਸੀਂ ਮੰਦਰ ਦੀ ਆੜ ਦੇ ਵਿੱਚ ਕਬਜ਼ੇ ਕਰ ਰਹੇ ਜ਼ਮੀਨਾਂ ਦੇ।
ਆ ਜੀ।
ਅੱਛਾ ਜੀ।
ਤੇ ਜੀ ਮੈਂ ਸਾਰੀ ਸੰਗਤ ਨੂੰ, ਸਾਰੇ ਭਗਤਾਂ ਨੂੰ, ਮੈਡਮ ਤੱਕ ਵੀ ਗੱਲ ਪਹੁੰਚਾਉਣਾ ਚਾਹੁੰਦਾ ਵੀ ਨਾ ਤਾਂ ਕੋਈ ਮੇਰਾ ਨਜਾਇਜ਼ ਇਹਦੇ ਕਬਜ਼ਾ, ਨਾ ਕੋਈ ਮੇਰੇ ਪਾ ਕੋਈ ਐਦਾਂ ਕੋਈ ਕਹਿ ਸਕਦਾ ਵੀ ਇਹਨੇ ਆਪਣੀ ਇੱਥੇ ਕੋਈ ਬਿਲਡਿੰਗ ਬਣਾਈ ਕਿ ਇੱਥੇ ਮਕਾਨ ਬਣਾਇਆ।
ਹੂੰ ਹੂੰ ਤੁਹਾਡੇ ਨਾਮ ਦੀ ਕੋਈ ਜ਼ਮੀਨ ਨਹੀਂ?
ਨਹੀਂ, ਬਾਬਾ ਜੀ ਕੇ ਨਾਮ ਹੈ ਜੀ, ਬਾਬਾ ਜੀ ਕੇ ਨਾਮ ਰਹਿਣੀ ਹੈ।
ਹੂੰ ਅੱਛਾ ਜੀ। ਟਰਸਟ ਹੈ ਤੁਹਾਡਾ ਬਣਾਇਆ ਹੋਇਆ ਕੋਈ?
ਨਹੀਂ, ਟਰਸਟ ਤਾਂ ਬਣਿਆ ਵਾ ਵੈਸੇ ਉਹ ਆਪਾਂ, ਹਾਂਜੀ ਕਮੇਟੀ ਬਣੀ ਵੀ ਹੈ।
ਕਮੇਟੀ ਬਣਾਈ ਹੋਈ ਹੈ। ਠੀਕ ਹੈ।
ਤੇ ਚਲੋ ਜੋ ਵੀ ਅਸੀਂ ਇੱਥੇ ਦਰਬਾਰ 'ਚ ਕੰਮ ਕਰਦੇ ਹਾਂ ਜਾਂ ਮੇਲਾ ਕਰਦੇ ਹਾਂ, ਆਪਾਂ ਸਾਰੇ ਨਾਡਾ ਪਿੰਡ ਤੇ ਹੋਰ ਭਗਤ ਜਿਹੜੇ ਚੰਡੀਗੜ੍ਹ ਤੋਂ ਵੀ ਆਉਂਦੇ ਆ, ਕਿ ਨਵੇਂ ਘਰੋਂ ਹੋ ਗਿਆ, ਟਾਂਡਾ ਕਰੋਰ ਹੋ ਗਿਆ, ਸਾਰਿਆਂ ਦੀ ਸਹਿਮਤੀ ਕੇ ਵਿੱਚ ਹੀ ਆਪਾਂ ਬਾਬਾ ਜੀ ਦਾ ਪ੍ਰੋਗਰਾਮ ਕਰਦੇ ਹਾਂ।
ਹੂੰ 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 ਹੂੰ
ਤੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ, ਬੜੀ ਦੂਰ ਦੂਰ ਤੋਂ ਲੋਕ ਆਉਂਦੇ ਆ ਸਿੰਘ।
ਅੱਛਾ, ਐਮਐਲਏ ਸਾਹਿਬ ਨੂੰ ਜਦੋਂ ਅ, ਮਤਲਬ ਤੁਸੀਂ ਕਹਿ ਰਹੇ ਹੋ ਕਿ ਐਮਐਲਏ ਸਾਹਿਬ ਦਾ ਨਾਮ ਵਰਤਿਆ ਜਾ ਰਿਹਾ, ਉਹ ਤੋਂ ਬਾਅਦ ਮਿਲੇ ਵੀ ਹੋ ਤੁਸੀਂ, ਕੋਈ ਦੱਸਿਆ ਕਿ ਭਾਈ ਤੁਹਾਡਾ ਨਾਮ ਵਰਤਿਆ ਜਾ ਰਿਹਾ?
ਨਹੀਂ, ਅਸੀਂ ਮੈਡਮ ਨੂੰ ਮਿਲਣ ਦੀ ਕਈ ਵਾਰੀ ਕੋਸ਼ਿਸ਼ ਕਰੀ, ਪਰ ਜਿਹੜੇ ਮੂਹਰੇ ਆਗੂ ਆ ਉਹ ਸਾਨੂੰ ਮੈਡਮ ਤੱਕਰ ਸਾਡੀ ਗੱਲ ਨਹੀਂ ਜਾਣ ਦਿੰਦੇ, ਨਾ ਸਾਨੂੰ ਮੈਡਮ ਤੱਕਰ ਮਿਲਣੇ ਦਿੰਦੇ ਆ।
ਹੂੰ
ਤੇ ਉਹ ਕਹਿੰਦੇ ਵੀ ਮੈਡਮ ਅੱਜ ਕੋਈ ਹੋਰ ਖਾਸ ਕੰਮ ਤੇ ਆਈ ਆ, ਤੁਸੀਂ ਫੇਰ ਮਿਲੋ ਜੋ।
ਹੂੰ
ਤੇ ਸਾਡੀ ਬੇਨਤੀ ਆ ਵੀ ਮੈਡਮ ਸਾਡੇ ਕੋਲ ਇੱਕ ਵਾਰੀ ਸਾਨੂੰ ਟਾਈਮ ਦੇ ਦੇ, ਚਾਹੇ ਅਸੀਂ ਸਾਡੇ ਕੋਲ ਆ ਜੇ, ਅਸੀਂ ਉਹਨਾਂ ਨੂੰ ਜਿਹੜੀ ਇੱਥੇ ਮੰਦਰ ਦੀ ਦਿੱਕਤਾਂ ਅਸੀਂ ਦੱਸ ਸਕੀਏ ਕਿ ਅਸੀਂ ਬੜੇ ਪਰੇਸ਼ਾਨ ਹੈ।
ਹੂੰ ਠੀਕ ਹੈ।
ਤੇ ਜ਼ਮੀਨ ਤਾਂ ਇਹ ਨਾਡੇ ਕੀ ਆ, ਪਰ ਕਬਜ਼ੇ ਕਰਨੇ ਵਾਲੇ ਬਾਹਰ ਕੇ ਬੰਦੇ ਆ। ਫਿਰ ਉਹ ਧਮਕੀਆਂ ਦਿੰਦੇ, ਗੱਡੀਆਂ ਲੈ ਕੇ ਰਾਤਾਂ ਬਰਾਤ ਆਉਂਦੇ ਆ।
ਬਾਹਰ ਕੇ ਬੰਦੇ। ਹਾਂ।
ਉਹ ਕਹਿੰਦੇ ਅਸੀਂ ਤੁਹਾਨੂੰ
ਵਿੱਚ ਨਾਡੇ ਵਾਲੇ ਵੀ ਹੈਗੇ ਆ ਜੀ, ਨਾਡੇ ਵਾਲੇ
ਅੱਛਾ ਜੀ।
ਮਤਲਬ ਕਈ ਤਰ੍ਹਾਂ ਦੀ ਧਮਕੀਆਂ ਦਿੰਦੇ ਜੀ, ਮਾਰਨੇ ਤੱਕ ਵੀ ਧਮਕੀ ਦਿੰਦੇ ਆ।
ਵਿੱਚ ਜ਼ਮੀਨ 'ਚ ਕਬਜ਼ਾ ਕਰ ਰਹੇ ਆ।
ਕਹਿੰਦੇ ਆ ਵੀ ਮੰਦਰ ਤੇ ਤੁਹਾਨੂੰ ਅਸੀਂ ਹਟਾ ਦੇਣਾ, ਇੱਥੇ ਪੁਜਾਰੀ ਅਸੀਂ ਹੋਰ ਰੱਖ ਲੈਣਾ। ਕਿ ਬਾਬਾ ਜੀ ਨੇ ਸਾਨੂੰ ਆਦੇਸ਼ ਕਰਿਆ ਤਾਂ, ਬਾਬਾ ਜੀ ਨੇ ਹੁਕਮ ਕਰਿਆ ਤਾਂ ਜਿਸ ਟਾਈਮ ਅਸੀਂ ਇੱਥੇ ਜੋਤ ਜਗਾਈ ਤੀ ਉਸ ਟਾਈਮ ਤੋਂ ਚਲੋ ਮੇਰੇ ਗੱਲ ਬਾਬਾ ਜੀ ਤੇ ਗੁਫਾ ਦੇ ਜਿਹੜੇ ਬਾਬਾ ਜੀ ਦਾ ਗੁਫਾ ਪ੍ਰਾਚੀਨ ਮੰਦਰ ਹੈ, ਹਰਪੋਲੇ ਮੰਦਰ।
ਹੂੰ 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 ਹੂੰ
ਤੇ ਚਲੋ ਆਪਾਂ ਜਿੱਦਾਂ ਜਿੱਦਾਂ ਬਾਬਾ ਜੀ ਕਹੀ ਗਏ ਆਪਾਂ ਸੇਵਾ ਕਰੀ, ਪੰਦਰਾਂ ਅਠਾਰਾਂ ਸਾਲ ਹੋ ਗਏ ਜੀ ਸੇਵਾ ਕਰਦੇ ਨੂੰ। ਤੇ ਚਲੋ ਇੱਕ ਭਗਤ ਕਾ ਇਹੀ ਹੁੰਦਾ ਵੀ ਸੰਗਤ ਹੈ ਆਉਂਦੀ ਹੈ ਇੱਥੇ, ਤੇ ਇੱਥੇ ਚਲੋ ਆਉਣੇ ਵਾਲੇ ਟਾਈਮ ਆ ਸ਼ੈੱਡ ਵੀ ਹੈਗਾ ਜੀ, ਲੰਗਰ ਹਾਲ ਵੀ ਬਣਿਆ ਵਾ, ਸਾਰਾ ਕੁਛ ਹੈ।
ਹੂੰ
ਅਤੇ ਇਹਦੀ ਅੱਗੇ ਵੀ ਆਪਾਂ ਕਾਫੀ ਕੁਛ ਡਿਵੈਲਪਮੈਂਟ ਕਰਨੀ ਹੈ ਅਤੇ ਡਿਵੈਲਪਮੈਂਟ ਤਾਂ ਹੀ ਹੋਊਗੀ ਜੇ ਸਾਡੇ ਕੋਲ ਇੱਥੇ ਜਿਹੜੀ ਜਗ੍ਹਾ ਦਾਨ ਕਰੀ ਵੀ ਆ, ਉਹ ਤਾਂ ਲੋਕਾਂ ਨਾਲ ਕਬਜ਼ੇ ਕਰ ਲੈਣ ਲੱਗ ਗਏ।
ਹੂੰ
ਅਤੇ ਹੁਣ ਸਾਡੀ ਰਿਕੁਐਸਟ ਹੈ ਵੀ ਇੱਥੇ ਪਿੱਲਰ ਪੁੱਲਰ ਲੱਗ ਰਹੇ ਆ, ਇਹ ਗੇਟ ਆ ਬਾਬਾ ਜੀ ਦਾ, ਵੀ ਇਸ 'ਤੇ ਅੱਗੇ ਕੋਈ ਸਾਨੂੰ ਕਿਸੇ ਤਰ੍ਹਾਂ 'ਤੇ ਟੋਰਚਰ ਨਾ ਕਰੇ, ਪਰੇਸ਼ਾਨ ਨਾ ਕਰੇ।
ਹੂੰ
ਬਾਕੀ ਆਪਾਂ ਨਜਾਇਜ਼ ਆਪਾਂ ਕਿਸੇ ਗੱਲ ਨਹੀਂ ਕਰ ਰਹੇ, ਪਰ ਸਾਡੇ ਗੱਲ ਨਜਾਇਜ਼ ਹੋ ਰਿਹਾ ਅਤੇ ਸਾਡੀ ਬਹੁਤ ਰਿਕੁਐਸਟ ਹੈ, ਸੰਗਤ ਖੜ੍ਹੀ ਸਾਡੇ ਨਾਲ, ਸੰਗਤ ਨੇ ਵੀ ਸਾਨੂੰ ਸਹਿਯੋਗ ਕਰਿਆ ਅਤੇ ਮੰਦਰ ਵਾਸਤੇ ਸੰਧੂ ਸਾਹਿਬ ਨੇ ਸਾਨੂੰ ਕੋਈ ਕਿਸੇ ਤਰ੍ਹਾਂ ਸਾਡੇ ਦਾਨ ਪੁੰਨ ਨਹੀਂ ਲਿਆ, ਜਿਨ੍ਹਾਂ ਨੇ ਸਾਨੂੰ ਰਸਤਾ ਲਾਇਆ, ਅਸੀਂ ਉਹਨਾਂ ਦਾ ਬੜਾ ਬੜਾ ਧੰਨ।
ਹੂੰ ਪਰ ਇਹ ਰਾਸਤਾ ਤਾਂ ਰਾਸਤਾ ਮੰਦਿਰ ਵਾਸਤੇ ਲਾਇਆ ਸੀ, ਪਰ ਜਿਹੜੇ ਧਨਾਢ ਬੰਦੇ ਉਹ ਆਪਣੇ ਇੱਥੇ ਫਾਰ- ਫਾਰਮ ਹਾਊਸ ਬਣਾ ਰਹੇ।
ਮੈਂ ਕਿਹਾ ਜੀ ਉਹਨਾਂ ਨੇ ਲਿਖ ਕੇ ਦਿਆ ਸਾਨੂੰ ਥਾਣੇ ਦੇ ਵਿੱਚ, ਐਸ ਐਸ ਓ ਸਾਹਿਬ ਕੋਲ ਸਾਡਾ ਫੈਸਲਾ ਹੋਇਆ, ਉਹਨਾਂ ਨੇ ਸਾਨੂੰ ਇਹ ਬੋਲਿਆ ਵੀ ਇਹ ਰਸਤਾ ਬਾਬਾ ਜੀ ਨੂੰ ਦੇ ਰਹੇ ਅਸੀਂ ਹਰਪੋਲੇ ਮੰਦਰ ਨੂੰ।
ਹੂੰ ਹੂੰ
ਅਤੇ ਸਾਡੀ ਅੱਗੇ ਇੱਛਾ ਹੈ, ਅਸੀਂ ਸੇਵਾਦਾਰ ਜਿਨ੍ਹਾਂ ਨੇ ਚੱਲ ਸਾਨੂੰ ਜਿਨ੍ਹਾਂ ਦੀ ਜ਼ਮੀਨ ਮਾੜੀ ਮੋਟੀ ਸਾਡੇ ਸਾਨੂੰ ਰਸਤਾ ਲਾਇਆ, ਅਸੀਂ ਉਹਨਾਂ ਨੂੰ ਦੇ ਸਕਦੇ ਹਾਂ।
ਹੂੰ
ਬਾਕੀ ਜੇ ਕੋਈ ਸਾਨੂੰ ਤੰਗ ਕਰੂਗਾ ਕਿਸੇ ਪ੍ਰਕਾਰ ਵੀ, ਅਸੀਂ ਉਹਦਾ ਰਸਤਾ ਬੰਦ ਵੀ ਕਰ ਸਕਦੇ ਹਾਂ, ਕਿ ਇਹ ਹਰਪੋਲੇ ਮੰਦਰ ਦਾ ਰਸਤਾ ਹੈ, ਬਕਾਇਦਾ ਕਿਸੇ ਦਾ ਰਸਤਾ ਨਹੀਂ ਹੈ।
ਹੂੰ
ਅਤੇ ਆਪਾਂ ਜੇ ਸਹਿਮਤੀ ਗੱਲ ਆਪਾਂ ਸਾਰਿਆਂ ਨੂੰ ਦੇ ਵੀ ਸਕਦੇ ਹਾਂ ਅਤੇ ਸਾਰਿਆਂ ਨੂੰ ਆਪਾਂ ਨਾ ਵੀ ਕਰ ਸਕਦੇ ਹਾਂ। ਪਰ ਬੇਨਤੀ ਹੈ ਸਾਡੀ, ਜਿਹਨੇ ਸੇਵਾਦਾਰਾਂ ਨੇ ਸਾਨੂੰ ਸਾਥ ਦਿੱਤਾ ਅਸੀਂ ਉਹਨਾਂ ਦੇ ਨਾਲ ਹੈ, ਪਰ ਕੁਛ ਬੰਦੇ ਇੱਥੇ ਆ ਕੇ ਨਜਾਇਜ਼ ਕਬਜ਼ੇ ਕਰ ਰਹੇ ਆ।
ਹੂੰ
ਹੁਣ ਅਸੀਂ ਇਹ ਸਾਡਾ ਪਾਰਕਿੰਗ ਹੈ ਮੰਦਰ ਕੀ, ਇਸ ਦੇ ਉੱਪਰ ਵੀ ਨਜਾਇਜ਼ ਕਬਜ਼ਾ ਹੋ ਰਿਹਾ, ਸਾਨੂੰ ਧਮਕੀਆਂ ਦੇਈ ਜਾ ਰਹੀਆਂ ਅਤੇ ਸਾਡੀ ਰਿਕੁਐਸਟ ਹੈ ਵੀ ਸਾਡੀ ਸੁਣਵਾਈ ਹੋਵੇ।
ਅੱਛਾ ਜੀ।
ਐਸ ਐਚ ਓ ਸਾਹਿਬ ਨੂੰ ਅਸੀਂ ਮੌਕੇ 'ਤੇ ਲਿਆਏ ਤੇ ਉਹ ਮੌਕਾ ਦੇਖ ਕੇ ਗਏ ਆ, ਉਹ ਕਹਿੰਦੇ ਬਾਬਾ ਜੀ ਠੀਕ ਆ, ਤੁਹਾਡੇ ਪੱਖ ਹੈ, ਤੁਹਾਡੀ ਹੈਗੀ ਆ, ਤੁਹਾਡੀ ਹੀ ਰਹਿਣੀ ਆ, ਪਰ ਫਿਰ ਵੀ ਸਾਨੂੰ ਕਈ ਤਰ੍ਹਾਂ ਦੀ ਧਮਕੀਆਂ ਮਿਲ ਰਹੀਆਂ ਸਾਨੂੰ ਇਹਨਾਂ ਤੋਂ ਬੜਾ ਹੀ,
ਹੂੰ
ਸਾਨੂੰ ਜਾਨ ਦਾ ਖਤਰਾ ਜੀ ਆਪਣਾ।
ਇਸ ਕਰਕੇ ਸਾਡਾ ਕੋਈ ਨਾ ਕੋਈ ਸੋਲੂਸ਼ਨ।
ਆਉਣ ਵਾਲੇ ਦਿਨਾਂ 'ਚ ਤੁਸੀਂ ਨਾਮ ਵੀ ਲੈ ਸਕਦੇ ਹੋ ਨਾ ਬੰਦੇ ਜਿਹੜੇ ਧਮਕੀ ਦੇ ਰਹੇ?
ਬਿਲਕੁਲ ਨਾਮ ਲਵਾਂਗੇ ਜੀ ਅਸੀਂ ਸਾਰਿਆਂ ਦਾ।
ਹੂੰ
ਇਸ ਟਾਈਮ ਤੋਂ ਚਲੋ ਆਪਾਂ ਨਾਮ ਨਹੀਂ ਲੈਂਦੇ, ਪਰ ਜੇ ਸਾਡੇ ਗੱਲ ਕੋਈ ਅੱਗੇ ਕਾਰਵਾਈ ਕਰੀ ਤੇ ਅਸੀਂ ਜ਼ਰੂਰ ਉਹਨਾਂ ਦਾ ਨਾਮ ਲਵਾਂਗੇ, ਸਾਰਿਆਂ ਦੇ ਸਾਹਮਣੇ ਨਾਮ ਲਵਾਂਗੇ।
ਹੂੰ
ਤੇ ਸਾਨੂੰ ਕਿਸੇ ਦਾ ਕੋਈ ਡਰ ਭੈ ਨਹੀਂ, ਆਪਾਂ ਬਾਬਾ ਜੀ ਦੀ ਸੇਵਾ ਕਰਦੇ।
ਹੂੰ ਹੂੰ
ਜੇ ਸਾਨੂੰ ਕੋਈ ਬਾਬਾ ਜੀ ਦੀ ਸੇਵਾ ਕਰਦਿਆਂ ਨੂੰ ਕੋਈ ਮਾਰਨਾ ਚਾਹੁੰਦਾ, ਕੋਈ ਧਮਕੀ ਦੇਣਾ ਚਾਹੁੰਦਾ, ਅਸੀਂ ਉਹਦੀ ਵੀ ਕੋਈ ਪਰਵਾਹ ਨਹੀਂ ਕਰਦੇ। ਅਸੀਂ ਅੱਜ ਵੀ ਕਹਿੰਦੇ, ਅਸੀਂ ਲਿਖ ਕੇ ਵੀ ਦਿੰਦੇ ਆ ਵੀ ਸਾਡਾ ਇੱਥੇ ਬਾਬਾ ਜੀ ਦੇ ਸਿਵਾ ਬਾਕੀ ਕੁਛ ਪਰਸਨਲ ਕੋਈ ਚੀਜ਼ ਨਹੀਂ ਹੈਗੀ, ਨਾ ਆਪਾਂ ਰੱਖੀ ਨਾ ਰੱਖਣੀ।
ਹੂੰ
ਬਾਬਾ ਜੀ ਕੀ ਇਹ ਆ, ਬਾਬਾ ਜੀ ਕੀ ਰਹਿਣੀ ਆ, ਜਦ ਤੱਕ ਬਾਬਾ ਜੀ ਦਾ ਨਾਮ ਰਹਿਣਾ, ਜਦ ਤੱਕ ਬਾਬਾ ਜੀ ਦਾ ਦਰਬਾਰ ਰਹਿਣਾ।
ਠੀਕ
ਪ੍ਰਾਚੀਨ ਮੰਦਿਰ ਹੈ, ਇੱਥੇ ਪਿੰਡਾਂ ਦੇ ਲੋਕਾਂ ਨੂੰ ਵੀ ਪਤਾ ਵੀ ਇੱਥੇ ਬਾਬਾ ਜੀ ਜਿਹੜੇ ਸਾਧ ਰੂਪ 'ਚ ਤੇ ਕਈਆਂ ਨੂੰ ਦਰਸ਼ਨ ਵੀ ਹੋਏ ਬਕਾਇਦਾ।
ਠੀਕ
ਨਾਡੇ ਕੇ ਲੋਕਾਂ ਨੇ ਜਿਨ੍ਹਾਂ ਨੇ ਜ਼ਮੀਨ ਦਿੱਤੀ ਆ ਬਾਬਾ ਜੀ ਨੂੰ, ਉਹਨਾਂ ਨੂੰ ਵੀ ਪਤਾ ਵੀ ਇੱਥੇ ਬਾਬਾ ਜੀ ਦਾ ਦਰਬਾਰ ਹੈ, ਪ੍ਰਾਚੀਨ ਮੰਦਿਰ ਹੈ। ਅਸੀਂ ਤਾਂ ਇੱਥੇ ਗੱਦੀ ਨਸ਼ੀਨ ਕਾਲਾ ਬਾਬਾ ਜੀ ਹਰਪੋਲੇ ਮੰਦਿਰ ਤੋਂ ਹੈ ਅਤੇ ਸਾਡੀ ਇਹ ਬੇਨਤੀ ਸੁਣੀ ਜਾਵੇ ਅਤੇ ਸਾਡੀ ਬਹੁਤ ਬਹੁਤ ਹੱਥ ਬੰਨ੍ਹ ਕੇ ਬੇਨਤੀ ਆ।
ਠੀਕ ਹੈ, ਠੀਕ ਹੈ, ਠੀਕ।
ਜੈਕਾਰਾ ਪਾਉਣਾ ਹਰੀ ਬਾਬਾ ਜੀ ਦਾ।